ਧੱਕੇਸ਼ਾਹੀ ਨਹੀਂ ਹੋਣ ਦਵਾਂਗੇ, ਧੱਕੇਸ਼ਾਹੀ ਨਹੀਂ ਹੋਣ ਦਵਾਂਗੇ। ਆਪਣਾ ਹੱਕ ਲੈ ਕੇ ਛੱਡਾਂਗੇ, ਆਪਣਾ ਹੱਕ ਲੈ ਕੇ ਰਾਂਗੇ। ਕਿਸਾਨ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ,
ਗਰੀਬਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਮਜ਼ਦੂਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਗਰੀਬ ਮਜ਼ਦੂਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਗਰੀਬ ਮਜ਼ਦੂਰਾਂ ਦੇ ਹੱਕ ਲੈ ਕੇ ਰਹਾਂਗੇ।
ਆਓ ਚਾਚੀ ਜੀ, ਉਧਰ ਚਲੋ, ਆਓ ਆਓ। ਕੋਈ ਘਰ ਦੇ ਵਿੱਚ ਆਪਾਂ ਤਾਂ ਹਾਜ਼ਰ ਹਾਂ।
ਜੀ ਸਰ, ਅੱਜ ਜਿਹੜੇ ਠੱਠੇ ਪਿੰਡ ਚ ਆਏ ਜੋ ਤੇ ਕੀ ਸਬੰਧ ਵਿੱਚ ਆਏ ਜੋ ਤੇ ਕੀ ਨਾਂ ਤੁਹਾਡਾ?
ਮੈਂ ਜੀ, ਨਾਮ ਮੇਰਾ ਹੈਗਾ ਸਾਹਿਬ ਸਿੰਘ, ਪੰਚਾਇਤ ਅਫਸਰ ਚੋਗਾਵਾਂ। ਬਤੌਰ ਸਾਡੀ ਮਾਨਯੋਗ ਬੀ ਡੀ ਪੀ ਓ ਵੱਲੋਂ ਕਮੇਟੀ ਗਠਨ ਕਰਕੇ ਅਤੇ ਨਵੇਂ ਸਿਰੋਂ ਪਲਾਟਾਂ ਦੀ ਵੈਰੀਫਿਕੇਸ਼ਨ ਕਰਨ ਦੀ ਡਿਊਟੀ ਲਗਾਈ ਸੀ, ਜਿਹਦੇ ਵਿੱਚ ਲੈਟਰ ਕੱਢਿਆ ਗਿਆ। ਲੈਟਰ ਵੀ ਅੱਠ ਮੈਂਬਰੀ ਕਮੇਟੀ ਨੂੰ ਸਾਰਾ ਅਸੀਂ ਉਹ ਇਤਲਾਹ ਕਰਵਾਈ ਗਈ ਆ ਅਤੇ ਅੱਜ ਦਾ ਟਾਈਮ ਇੱਥੇ ਰੱਖਿਆ ਗਿਆ ਸੀ ਪਿੰਡ ਠੱਠੇ ਵਿੱਚ। ਮੌਜੂਦਾ ਸਰਪੰਚ, ਗ੍ਰਾਮ ਪੰਚਾਇਤ ਸਾਰੇ ਅਸੀਂ ਨਾਲ ਲੈ ਕੇ ਪਿੰਡ ਵਿੱਚ ਪਹੁੰਚੇ ਹਾਂ ਅਤੇ ਪਹੁੰਚਣ 'ਤੇ ਜਦੋਂ ਅੱਗੋਂ ਉਹ ਆਪਣੇ ਜਿਹਨਾਂ ਨੇ ਪਲਾਟ ਕੱਟੇ ਹੋਏ ਸਨ, ਉਹਨਾਂ ਨੇ ਸਾਡਾ ਪਿੰਡ ਵੜਦਿਆਂ ਹੀ ਬਹੁਤ ਜ਼ਿਆਦਾ ਵਿਰੋਧ ਕੀਤਾ ਅਤੇ ਕਾਫੀ ਸਥਿਤੀ ਜਿਹੜੀ ਤਣਾਅਪੂਰਵਕ ਕੀਤੀ, ਜਿੰਦਾਬਾਦ ਅਤੇ ਮੁਰਦਾਬਾਦ ਦੇ ਨਾਅਰੇ ਲਾਏ ਗਏ ਅਤੇ ਉਹਨਾਂ ਨੇ ਵੈਰੀਫਿਕੇਸ਼ਨ ਕਰਨ ਤੋਂ ਸਾਡੇ ਮਹਿਕਮੇ ਨੂੰ ਰੋਕਿਆ ਵਾ ਅਤੇ ਆਂਹਦੇ ਵੀ ਅਸੀਂ ਨਹੀਂ ਕਰਨ ਦੇਣੀ, ਆਪ ਤੋਂ ਉੱਚ ਅਧਿਕਾਰੀਆਂ ਨੂੰ, ਵੱਡੇ ਅਫਸਰਾਂ ਨੂੰ ਸਾਡੇ ਕੋਲ ਭੇਜੋ।
ਅੱਜ ਕੋਈ ਯੂਨੀਅਨ ਵੀ ਆਈਆਂ ਸੀ ਉਹਨਾਂ ਨਾਲ ਪਲਾਟ?
ਯੂਨੀਅਨ ਦੇ ਪਲਾਟਾਂ ਦੇ ਨਾਲ ਉਹ ਝੰਡੇ ਝੁੰਡੇ ਚੱਕੇ ਸੀ ਯੂਨੀਅਨ ਵਾਲਿਆਂ ਦੇ ਉਹਨਾਂ ਨੇ, ਅਤੇ ਯੂਨੀਅਨ ਕਿਸਾਨ ਯੂਨੀਅਨ 'ਤੇ ਉਹਨਾਂ ਦੀ ਹਮਾਇਤ ਕਰਦੀ ਆ। ਹਾਂਜੀ, ਹੋਰ ਦਾ ਪਤਾ ਨਹੀਂ ਕਿਹੜੀ ਯੂਨੀਅਨ ਹੈ ਜੀ।
ਅੱਛਾ, ਇਸ ਤੁਹਾਡਾ ਵਿਰੋਧ ਹੋਇਆ ਪਿੰਡ ਵਿੱਚ? ਤੇ ਅੱਜ ਅੱਜ ਫਿਰ ਕੋਈ ਕਾਰਵਾਈ ਨਹੀਂ ਹੋ ਸਕੀ?
ਹਾਂ, ਪਿੰਡ 'ਚ ਵਿਰੋਧ ਹੋਇਆ, ਉਹਨਾਂ ਕਿਹਾ ਵੀ ਅਸੀਂ ਇਨਕੁਆਇਰੀ ਨਹੀਂ ਕਰਨ ਦੇਣੀ। ਕਾਰਵਾਈ ਜਿਹੜੀ ਹੈ ਜੀ, ਸਾਨੂੰ ਵਾਪਸ ਪਰਤਣਾ ਪਿਆ, ਕਾਰਵਾਈ ਕੋਈ ਨਹੀਂ ਹੋਈ। ਉਹ ਵੈਰੀਫਿਕੇਸ਼ਨ ਦੀ ਕਾਰਵਾਈ ਜਿਹੜੀ ਨੇਪਰੇ ਨਹੀਂ ਚੜ੍ਹ ਸਕੀ।
ਤੇ ਅੱਗੇ ਜਿਹੜਾ ਅਸੀਂ ਆਪਣੇ ਅਫਸਰਾਂ ਦੇ, ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆ ਦਿੱਤਾ, ਜੋ ਅਗਲੀ ਉਹਨਾਂ ਦੀ ਜੋ ਕਾਰਵਾਈ ਹੁਕਮ ਹੋਣਗੇ, ਉਹ ਫਿਰ ਜੋ ਹੋਊਗਾ ਜੀ, ਉਹਦੇ ਮੁਤਾਬਕ ਚੱਲਿਆ ਜਾਊਗਾ।
ਠੀਕ ਹੈ।
ਪੰਚ ਸਾਹਿਬਾਨ, ਸਾਰੀ ਕਮੇਟੀ ਜਿਹੜੀ ਆਈ ਸੀ, ਉਹ ਇਨਕੁਆਇਰੀ ਕਰਨ ਵਾਸਤੇ ਆਏ ਸੀ ਤੇ ਅਸੀਂ ਉਹਨਾਂ ਦਾ ਜਿਹੜਾ ਪੁਰਜ਼ੋਰ ਵਿਰੋਧ ਕੀਤਾ ਵਾ ਪਿੰਡ ਦੇ ਸਮੂਹ ਸਤਾਹਠ ਪਰਿਵਾਰਾਂ ਨੇ ਇਕੱਠਿਆਂ ਹੋ ਕੇ ਕਿ ਇਹ ਜਿਹੜੀ ਇਨਕੁਆਇਰੀ ਆ, ਹੁਣ ਇਹਦੀ ਕੋਈ ਲੋੜ ਨਹੀਂ, ਇਹ ਬਣਦੀ ਨਹੀਂ ਆ। ਪਲਾਟ ਚਾਰ ਸਾਲ ਪਹਿਲਾਂ ਕੱਟੇ ਗਏ ਸੀ, ਹੁਣ ਤੇ ਇਹਦਾ ਮੂਲ ਮੁੱਦਾ ਕੋਈ ਬਣਦਾ ਹੀ ਨਹੀਂ ਆ। ਤੇ ਅਸੀਂ ਕਬਜ਼ਾ ਉੱਥੇ ਹੋ ਚੁੱਕਾ ਵਾ, ਉੱਥੇ ਰਹਿ ਰਹੇ ਨੇ। ਥੋੜ੍ਹਾ ਬਾਰਿਸ਼ ਪੈਣ ਕਰਕੇ ਉਹ ਪਿੰਡ ਮੂਵ ਹੋਏ ਸੀ, ਕਿਉਂਕਿ ਉੱਥੇ ਥੋੜ੍ਹੀ ਮੁਸ਼ਕਲ ਸੀ ਵੀ ਪਾਣੀ ਖਲੋ ਜਾਂਦਾ ਸੀ, ਗਲੀਆਂ ਨਹੀਂ ਬਣਨ ਕਰਕੇ ਥੋੜ੍ਹੀ ਮੁਸ਼ਕਲ ਆ। ਤੇ ਅਸੀਂ ਸਗੋਂ ਇਹ ਅਪੀਲ ਕਰਦੇ ਮਹਿਕਮੇ ਨੂੰ ਵੀ ਔਰ ਗ੍ਰਾਮ ਪੰਚਾਇਤ ਨੂੰ ਵੀ, ਪਿੰਡ ਵਾਲਿਆਂ ਸਾਰਿਆਂ ਨੂੰ ਕਿ ਤੁਸੀਂ ਜਿਹੜਾ ਉੱਥੇ ਸਾਨੂੰ ਸਗੋਂ ਹੋਰ ਸਾਡਾ ਡਿਵੈਲਪਮੈਂਟ ਕਰਾਓ ਜਿਹੜੀ ਸਾਡੀ ਲੋੜ ਆ ਉੱਥੇ, ਤੇ ਨਾ ਆਪਾਂ ਇਸ ਬੰਨੇ ਤੁਰੀਏ। ਜਿਹੜਾ ਇਹ ਜਿਹੜਾ ਕੰਮ ਆ, ਇਹ ਬਹੁਤ ਜ਼ਿਆਦਾ ਗਲਤ ਆ ਸਾਡੇ ਗਰੀਬਾਂ ਮਜ਼ਦੂਰਾਂ ਵਾਸਤੇ। ਮੰਨ ਲਓ ਜੇ ਅੱਜ ਸਾਨੂੰ ਮਿਲੇ ਆ, ਕੱਲ੍ਹ ਨੂੰ ਹੋਰ ਕਿਸੇ ਪਿੰਡਾਂ 'ਚ ਵੀ ਬੜੀ ਸਖਤ ਲੋੜ ਆ, ਉੱਥੇ ਸਗੋਂ ਦੇਣੇ ਚਾਹੀਦੇ ਆ, ਨਾ ਕਿ ਦਿੱਤੇ ਹੋਈ ਚੀਜ਼ ਖੋਹਣ ਦਾ ਕੋਈ ਜਿਹੜਾ ਵਾ ਉਹ ਮਸਲਾ ਜਿਹੜਾ ਨਹੀਂ ਬਣਦਾ। ਸੋ ਅਸੀਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ, ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹ ਜਿਹੜੇ ਪਲਾਟ ਆ ਗਰੀਬਾਂ ਮਜ਼ਦੂਰਾਂ ਦੇ, ਇਹ ਕਿਸੇ ਹਾਲਤ ਤੇ ਕੱਟੇ ਨਹੀਂ ਜਾਣਗੇ ਤੇ ਪੂਰਾ ਮਹਿਕਮਾ, ਸਰਪੰਚ, ਗ੍ਰਾਮ ਪੰਚਾਇਤ ਸਾਰੇ ਮੌਜੂਦ ਨੇ ਇੱਥੇ। ਤੇ ਅਸੀਂ ਇਹ ਚੀਜ਼ ਦਾ ਵਿਰੋਧ ਕੀਤਾ ਵਾ ਕਿ ਅਸੀਂ ਪਿੰਡ ਵਿੱਚ ਜਿਹੜੀ ਆ ਸਤਾਹਠ ਪਲਾਟਾਂ ਦੀ ਬਿਲਕੁਲ ਇਨਕੁਆਇਰੀ ਦਾ ਵਿਰੋਧ ਕਰਦੇ ਹਾਂ। ਪਿੰਡ ਠੱਠੇ ਦੇ ਜਿਹੜੇ ਪਲਾਟ ਕੱਟੇ ਗਏ ਸਤਾਹਠ, ਇਹਨਾਂ ਦਾ ਬਿਲਕੁਲ ਅਸੀਂ ਜਿਹੜਾ ਵਿਰੋਧ ਕਰਦੇ ਹਾਂ, ਪੁਰਜ਼ੋਰ ਵਿਰੋਧ ਕੀਤਾ।
ਅੱਜ ਕੌਣ ਕੌਣ ਅਧਿਕਾਰੀ ਆਏ ਸੀ ਤੇ ਕਿ- ਕਿਹਨਾਂ ਨੂੰ ਵਾਪਸ ਭੇਜਿਆ ਗਿਆ ਫਿਰ?
ਸਾਡੇ ਕੋਲ ਸਤਿਕਾਰਯੋਗ ਬਲਾਕ ਸਾਹਿਬਾਨ ਸਰਦਾਰ ਸਾਹਿਬ ਸਿੰਘ ਜੀ, ਜਿਹੜੇ ਪੰਚਾਇਤਾਂ ਦੇ ਅਫਸਰ ਨੇ, ਰਜਿੰਦਰ ਸਿੰਘ ਜੀ ਤੇ ਗੁਰਪ੍ਰੀਤ ਸਿੰਘ ਜੀ, ਸਰਪੰਚ ਸਾਹਿਬ ਸਾਡੇ ਮੌਜੂਦਾ ਗ੍ਰਾਮ ਪੰਚਾਇਤ ਪੂਰੀ। ਅਸੀਂ ਇਹਨਾਂ ਦਾ ਜਿਹੜਾ ਵਾ ਮਤਲਬ ਇਹਨਾਂ ਨੇ ਇਨਕੁਆਇਰੀ ਕਰਨ ਦਾ ਬਣਾਇਆ ਸੀ, ਅਸੀਂ ਉਹਦਾ ਜਿਹੜਾ ਪੁਰਜ਼ੋਰ ਵਿਰੋਧ ਕੀਤਾ।
ਅਗਲੀ ਰਣਨੀਤੀ ਕੀ ਹੋਵੇਗੀ ਜੇ ਤੁਹਾਡਾ ਮੰਗਾਂ ਨਾ ਮੰਨੀਆਂ ਗਈਆਂ ਤੇ ਨਾ ਤੁਹਾਨੂੰ
ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਪੰਜਾਬ ਲੈਵਲ ਤੇ ਤੁਸੀਂ ਵੇਖੋ ਕਿ ਜਿਉਂ ਜਿਉਂ ਦੀ ਤਿਆਰੀ ਆ ਉੱਥੋਂ ਦੀ ਹੋਊਗੀ। ਤੇ ਸਭ ਤੋਂ ਵੱਡਾ ਜਿਹੜਾ ਪ੍ਰੋਟੈਸਟ ਆ, ਮੇਰਾ ਖਿਆਲ ਆ ਜੇ ਪੰਜਾਬ 'ਚ ਕਿਤੇ ਵੀ ਹੋਊਗਾ ਨਾ, ਤੇ ਇਹ ਪਲਾਟਾਂ ਦੇ ਸਬੰਧ 'ਚ ਹੀ ਹੋਊਗਾ, ਕਿਉਂਕਿ ਇਹ ਮੁੱਦਾ ਬੜਾ ਹਾਈਲਾਈਟ ਆ। ਇਹ ਗਰੀਬਾਂ ਮਜ਼ਦੂਰਾਂ ਦਾ ਸਤਾਹਠ ਘਰਾਂ ਦਾ ਮਸਲਾ ਵਾ, ਕੋਈ ਛੋਟਾ ਮੋਟਾ ਮਸਲਾ ਨਹੀਂ ਹੈਗਾ। ਇਹ ਸਤਾਹਠ ਘਰਾਂ ਦਾ ਮਸਲਾ ਵਾ ਹਲਕੇ ਦੇ ਵਿੱਚ ਤੇ ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਵੱਲੋਂ। ਫਿਰ ਜਿਹੜਾ ਉਹ ਜਥੇਬੰਦੀ ਵੀ ਪਿੰਡ ਵਿੱਚ ਇਹ ਮਜ਼ਦੂਰਾਂ ਦੇ ਹੱਕ ਵਿੱਚ ਖਲੋਤੀ ਆ ਨਾਲ।
ਇੰਨੇ ਚਿਰ ਤੋਂ ਤੁਹਾਨੂੰ ਪਲਾਟ ਅਲਾਟ ਹੋਏ ਆ, ਪਰ ਕਿਉਂ ਨਹੀਂ ਮਿਲੇ? ਕੀ ਕਾਰਨ ਹੈ ਇਹਦੇ ਵਿੱਚ?
ਗੱਲ ਕਾਰਨ ਕਰਕੇ ਵੀ ਗਰੀਬੀ।
ਨਹੀਂ, ਲਾਟ ਹੋਏ ਆ, ਪਲਾਟ ਸਾਡੇ ਕੋਲ ਆ, ਕਬਜ਼ਾ ਵੀ ਸਾਡੇ ਕੋਲ ਆ, ਪਰ ਫਿਰ ਵੀ ਚੌਂ ਸਾਲਾਂ ਦੇ ਬਾਅਦ ਐਵੇਂ ਜਾਣ ਕੇ ਕੱਚੀ ਛੇੜ ਛੇੜ ਕੇ, ਜਿਸ ਤਰ੍ਹਾਂ ਆਪਾਂ ਕਹਿ ਦਈਏ ਨਾ, ਕੱਚੀ ਛੇੜ ਛੇੜ ਕੇ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਵਾ, ਕਿਉਂਕਿ ਐਸਸੀ ਪਰਿਵਾਰ ਨੇ ਸਾਰੇ, ਬੀਸੀ, ਉਹਨਾਂ ਨੂੰ ਘੱਟ ਪੜ੍ਹੇ ਲਿਖੇ, ਉਹ ਸਮਝ ਵਿਚਾਰਿਆਂ ਨੂੰ ਹੈਗੀ ਨਹੀਂ ਆ, ਤੇ ਸ਼ਰਾਰਤੀ ਅਨਸਰ ਦੇ ਕੇ ਦੋ ਤਿੰਨ ਚਿੱਠੀਆਂ ਤੇ ਕਦੀ ਕੋਈ ਇਨਕੁਆਇਰੀ ਕਿਸੇ ਤਰ੍ਹਾਂ ਦੀ ਘੱਲ ਦਿੰਦੇ ਆ, ਕਦੀ ਕੋਈ ਕਿਸੇ ਤਰ੍ਹਾਂ ਦੀ ਇਨਕੁਆਇਰੀ ਘੱਲ ਦਿੰਦੇ ਆ, ਸਿਰਫ ਇਹ ਮਾਹੌਲ ਨੂੰ ਖਰਾਬ ਕਰਨ ਵਾਸਤੇ ਸਿਆਸੀ ਪ੍ਰਕਿਰਿਆ ਨੂੰ ਮੁਤਾਬਕ ਸਿਆਸਤ ਦਾ ਜ਼ਿਆਦਾ ਇਹਦੇ 'ਚ ਜ਼ੋਰ ਆ, ਸਿਆਸਤ ਦਾ ਕੋਈ ਜ਼ਿਆਦਾ ਮਤਲਬ ਇਹਦੇ ਕਰਕੇ ਜਿਹੜਾ ਸਾਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ।
ਕੀ ਮੰਗ ਕਰਦੇ ਜੋ ਹੁਣ ਤੁਸੀਂ?
ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਕੋਲ ਕਿ ਇਹੋ ਜਿਹੀਆਂ ਜਿਹੜੀਆਂ ਝੂਠੀਆਂ ਰਿਪੋਰਟਾਂ ਤੇ ਇਨਕੁਆਇਰੀਆਂ ਜਿਹੜੀਆਂ ਕਰਨੀਆਂ, ਉਹ ਬਿਲਕੁਲ ਲਾਜਵਾਬ ਆ, ਇਹਨਾਂ ਦਾ ਕੋਈ ਤੁਕ ਹੀ ਨਹੀਂ ਬਣਦੀ, ਬੇਤੁਕੀ ਗੱਲ ਆ। ਮਤਲਬ ਇੱਕ ਵਾਰ ਆਪਾਂ ਜਾਂਚ ਪੜਤਾਲ ਕਰਕੇ ਦਿੱਤੇ ਹੋਣ, ਏਡੀਸੀ ਸਾਹਿਬ ਅੰਮ੍ਰਿਤਸਰ ਨੇ ਪਲਾਟ ਕੱਟੇ ਹੋਣ, ਉਹਨਾਂ ਦੇ ਦਫ਼ਤਰੀ ਸਨਦ ਤੇ ਹੁਕਮ ਹੋਣ, ਪੂਰੇ ਮਹਿਕਮੇ ਨੇ ਛੇ ਸੱਤ ਅਫਸਰਾਂ ਦੀ ਅਗਵਾਈ 'ਚ ਪਲਾਟ ਕੱਟੇ ਗਏ ਹੋਣ, ਤੇ ਅੱਜ ਆਪਾਂ ਸੋਚੀਏ ਵੀ ਉਹਨੂੰ ਉੱਠ ਕੇ ਰੱਦ ਕਰ ਦਈਏ।